ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਵੀਰ ਭਰਾਵਾਂ ਦਾ, ਮੈਂ ਮੀਡੀਆ ਵਾਲਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੋ ਅੱਜ ਮੇਰੇ ਕੋਲ ਤੁਸੀਂ ਪਹੁੰਚੇ ਤੇ ਬਹੁਤ ਬਹੁਤ ਧੰਨਵਾਦ। ਤੇ ਮੈਂ ਆਪਣੇ ਕਾਂਗਰਸ ਸੀਨੀਅਰ ਲੀਡਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦੀ ਹਾਂ, ਜੋ ਕਿ ਪੰਜਾਬ ਪ੍ਰਧਾਨ ਰਾਜਾ ਵੜਿੰਗ ਸਰ, ਪ੍ਰਤਾਪ ਸਿੰਘ ਬਾਜਵਾ ਸਰ, ਚਰਨਜੀਤ ਸਿੰਘ ਚੰਨੀ ਸਰ ਔਰ ਮੌਜੂਦਾ ਐਮਪੀ ਸ਼ੇਰ ਸਿੰਘ ਘੁਬਾਇਆ ਸਰ, ਡਿਸਟ੍ਰਿਕਟ ਪ੍ਰਧਾਨ ਜੋ ਕਿ ਕੁਲਬੀਰ ਜੀਰਾ ਸਰ, ਦਵਿੰਦਰ ਸਿੰਘ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਫਿਰੋਜ਼ਪੁਰ ਵੱਲੋਂ ਜਨਰਲ ਸਕੱਤਰ ਨਿਯੁਕਤ ਹੋਣ ਦਾ ਮਾਣ ਬਖਸ਼ਿਆ ਮੈਨੂੰ। ਸਰ, ਮੈਨੂੰ ਜੋ ਮੇਰੀ ਕਾਂਗਰਸ ਪਾਰਟੀ ਨੇ ਮੈਨੂੰ ਇੰਨਾ ਵੱਡਾ ਮਾਣ ਬਖਸ਼ਿਆ ਹੈ, ਇਸ ਅਹੁਦੇ ਨੂੰ ਮੈਂ ਆਪਣੀ ਬੜੀ ਮਨੋਂ ਤਨੋਂ ਔਰ ਇਮਾਨਦਾਰੀ ਨਾਲ ਨਿਭਾਵਾਂਗੀ। ਤੇ ਜਿਸ ਤਰ੍ਹਾਂ ਮੈਂ ਅੱਗੇ ਇੱਕ ਡਾਕਟਰ ਹੋਣ ਦੇ ਨਾਤੇ ਮੈਂ ਲੋਕਾਂ ਦੀ 4 ਸਾਲ ਤੋਂ ਸੇਵਾ ਕਰ ਰਹੀ ਹਾਂ, ਜਲਾਲਾਬਾਦ ਔਰ ਫਾਜ਼ਿਲਕਾ ਮੇਰੇ ਦੋ ਡੈਂਟਲ ਕਲੀਨਿਕ ਨੇ ਜੀ, ਉਹਨਾਂ ਦੇ ਵਿੱਚ ਮੈਂ ਲੋਕਾਂ ਦੀ ਸੇਵਾ ਕਰਦੀ ਆ ਰਹੀ ਹਾਂ। ਉਸੇ ਤਰ੍ਹਾਂ ਬਿਲਕੁਲ ਹੀ ਮੈਂ ਕਾਂਗਰਸ ਪਾਰਟੀ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲਾਂਗੀ ਔਰ ਲੋਕਾਂ ਦੀ ਸੇਵਾ ਕਰਦੀ ਰਵਾਂਗੀ। ਤੇ ਇੱਕ ਲੇਡੀ ਹੋਣ ਦੇ ਨਾਤੇ ਮੈਨੂੰ ਮਾਣ ਹੈ ਕਿ ਇਸ ਏਰੀਏ ਦੀਆਂ ਜੋ ਲੇਡੀਜ਼ ਨੇ, ਮੈਨੂੰ ਵੇਖ ਕੇ ਮੈਂ ਇੱਕ ਐਗਜ਼ਾਮਪਲ ਬਣਨਾ ਚਾਹੁੰਦੀ ਹਾਂ ਉਹਨਾਂ ਨਾਲ ਕਿ ਉਹ ਮੇਰੇ ਨਾਲ ਹਮੇਸ਼ਾ ਸਪੋਰਟ ਕਰਨ। ਮੇਰੀਆਂ ਮਾਵਾਂ, ਭੈਣਾਂ ਜੋ ਵੀ ਘਰ ਨੇ, ਜੋ ਮਤਲਬ ਦੇਖ ਰਹੀਆਂ ਮੈਨੂੰ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ ਕਿ ਇਸ ਭੈਣ ਨੂੰ ਤੁਸੀਂ ਸਪੋਰਟ ਕਰਨਾ ਔਰ ਇੱਕ ਲੇਡੀ ਹੋਣ ਦੇ ਨਾਤੇ ਆਪਾਂ ਸਭ ਨੇ ਮਿਹਨਤ ਕਰਕੇ ਔਰ ਕਾਂਗਰਸ ਪਾਰਟੀ ਨੂੰ ਜਿਤਾਉਣਾ। ਸਰ, ਜਿਹੜੇ ਗੁਰੂ ਹਰਸਹਾਏ ਦੇ ਮੇਰੇ ਜੋ ਕਾਂਗਰਸ ਵਰਕਰ ਨੇ, ਉਹਨਾਂ ਵਿੱਚੋਂ ਮੇਰੇ ਹਾਈ ਕਮਾਂਡ ਜਿਸ ਤੇ ਵੀ ਜੋ ਵੀ ਜ਼ਿੰਮੇਵਾਰੀ ਦੇਗੀ ਟਿਕਟ ਦੀ, ਮੈਂ ਉਹਨਾਂ ਦੇ ਨਾਲ ਸਭ ਤੋਂ ਵੱਧ ਚੜ੍ਹ ਕੇ ਮਨੋਂ ਤਨੋਂ ਧਨੋਂ ਉਹਨਾਂ ਦੇ ਨਾਲ ਮੈਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਵਾਂਗੀ ਔਰ ਯੋਗਦਾਨ ਪਾਵਾਂਗੀ। ਆਪਣੇ ਡਾਕਟਰ ਲਾਈਨ ਤੋਂ ਰਾਜਨੀਤੀ ਲਾਈਨ ਇਸੇ ਲਈ ਹੀ ਚੁਣੀ ਹੈ ਕਿ ਉਹਨਾਂ ਫੀਮੇਲਸ ਲਈ ਮੈਂ ਐਗਜ਼ਾਮਪਲ ਬਣ ਸਕਾਂ ਜੋ ਘਰੇ ਡੀਮੋਟੀਵੇਟ ਹੋ ਕੇ ਘਰੇ ਬੈਠੀਆਂ ਜਾਂ ਬਾਹਰ ਪੜ੍ਹ ਲਿਖ ਨਹੀਂ ਰਹੀਆਂ ਜਾਂ ਉਹਨਾਂ ਦੇ ਘਰ ਦੇ ਨਹੀਂ ਪੜ੍ਹਨ ਦੇ ਰਹੇ ਜਾਂ ਕੁਝ ਵੀ ਪ੍ਰੋਬਲਮਸ ਹੁੰਦੀਆਂ, ਆਪਾਂ ਕੁਝ ਕਹਿਣਾ ਨਹੀਂ ਚਾਹ ਰਹੇ। ਮੈਂ ਉਹਨਾਂ ਲਈ ਐਗਜ਼ਾਮਪਲ ਬਣਨਾ ਚਾਹੁੰਦੀ ਹਾਂ ਕਿ ਇੱਕ ਲੇਡੀ ਨੂੰ ਦੇਖ ਕੇ ਲੇਡੀ ਮੋਟੀਵੇਟ ਹੁੰਦੀਆਂ। ਇਮਾਨਦਾਰੀ ਨਾਲ ਆਪਣਾ ਅਹੁਦਾ ਔਰ ਜੋ ਵੀ ਮੈਨੂੰ ਮਾਣ ਬਖਸ਼ਿਆ ਗਿਆ, ਉਹਨੂੰ ਮੈਂ ਨਿਭਾਵਾਂਗੀ।